ਬਾਬਾ ਕਿਵੇਂ ਆ?
ਹਾਂ ਭਾਈ, ਠੀਕ ਆ ਕੁੜੀਏ, ਵਧੀਆ ਸਾਰੇ ਠੀਕ ਆ।
ਅੱਛਾ, ਆ ਛੱਪਰ ਕਿਵੇਂ, ਮਤਲਬ ਇੱਥੇ ਪਹਿਲਾਂ ਬਹਿੰਦੇ ਹੁੰਦੇ ਸੀ?
ਇਹ ਪੁੱਤ ਛੱਪੜ ਪੁਰਾਣਾ ਛੱਪੜ ਆ ਇਹ ਬੁੜਿਆਂ ਵੇਲਿਆਂ ਦਾ।
ਅੱਛਾ।
ਆਹ ਪਿੱਪਲ ਦਾਦੇ ਪੜਦਾਦਿਆਂ ਦਾ ਲਾਇਆ ਹੋਇਆ, ਇਹ ਪੁਰਾਣਾ ਸੌ ਸਾਲ ਦੇ ਨੇੜੇ ਪਿੱਪਲ ਇਹ।
ਅੱਛਾ।
ਇੱਥੇ ਪਹਿਲਾਂ ਬਾਬੇ ਆ ਆ ਥੋੜਾ ਸਾਰਾ ਭਰਿਆ ਹੁੰਦਾ ਸੀ ਛੱ- ਮਤਲਬ ਮੰਜਿਆਂ ਨਾਲ।
ਅੱਛਾ।
ਬਾ ਬਾਬੇ ਜਦੋਂ ਗੋਡੀ ਦੇ ਕੇ ਆਉਂਦੇ, ਹਲ ਵਾਹ ਕੇ ਆਉਂਦੇ, ਇੱਥੇ ਜੰਡ ਹੁੰਦੇ ਸੀ। ਉਹ ਜੰਡਾਂ ਉੱਠ ਬੰਨ੍ਹ ਦਿੰਦੇ ਸੀ ਬੋਤੇ, ਉਹਨਾਂ ਨੂੰ ਨੀਰਾ ਪਾ ਕੇ ਇੱਥੇ ਬੰਨ੍ਹ ਦਿੰਦੇ। ਇਹ ਛੱਪੜ ਦੇ ਵਿੱਚ ਫਿਰ ਨਹਾਉਂਦੇ ਸੀ। ਆਹ ਡਾਹਣੇ ਆ ਬਾਹਲੇ ਲੰਮੇ ਸੀ, ਲੌਕੇ ਪਾਉਂਦੇ ਹੁੰਦੇ ਸੀ। ਅਸੀਂ ਵੀ ਪਾਉਂਦੇ ਰਹੇ ਲੌਕੇ ਵਿੱਚ, ਨਹਾਉਂਦੇ ਰਹੇ ਅਸੀਂ ਇਹਨੂੰ ਵਿੱਚ ਚੜ੍ਹ ਕੇ ਪਿੱਪਲ ਤੇ।
ਅੱਛਾ।
ਫਿਰ ਇੱਥੇ ਨਹਾ ਨੂਹ ਕੇ ਫਿਰ ਇੱਥੇ ਤਾਸ ਬਾਬੇ ਖੇਡਦੇ ਤਿੰਨ ਵਜੇ ਤਾਈਂ, ਚਾਰ ਵਜੇ, ਤਿੰਨ ਵਜੇ ਤਾਈਂ। ਇੱਥੇ ਬੈਠੇ ਰਹਿੰਦੇ ਬਾਬੇ, ਤਾਸ ਖੇਡੀ ਜਾਂਦੇ, ਕੋਈ ਮੰਜਾ ਡਾਹ ਕੇ ਪਿਆ ਜਾਂ ਪਿਆ ਰਹਿੰਦਾ। ਫਿਰ ਤਿੰਨ ਵਜੇ ਉੱਠ ਜਾਂਦੇ ਸੀ, ਫਿਰ ਮਈਆਂ ਲੈ ਕੇ ਆਉਂਦੇ ਛੱਪੜ ਤੇ, ਮਈਆਂ ਨਵਾਉਂਦੇ। ਬਾਬੇ ਵਿੱਚ ਹੀ ਛੱਪੜ ਦੇ ਨਹਾਉਂਦੇ ਸੀਗੇ। ਜਦੋਂ ਖੇਤੋਂ ਆਉਂਦੇ, ਆ ਕੇ ਪਹਿਲਾਂ ਛੱਪੜ ਤੇ ਨਹਾਉਂਦੇ, ਫਿਰ ਮੰਜੇ ਤੇ ਪੈਂਦੇ, ਫਿਰ ਤਾਸ ਤੂਸ ਖੇਡ ਕੇ ਤਿੰਨ ਵਜੇ ਫਿਰ ਉੱਠ ਜਾਂਦੇ ਸੀ ਚਾਹ ਚੂਹ ਪੀਣ। ਆਥਣੇ ਫਿਰ ਚਾਰ ਪੰਜ ਵਜੇ ਮਈਆਂ ਬੁੜੀਆਂ ਵੀ ਲਿਆਉਂਦੀਆਂ ਸੀ ਪੁਰਾਣੀਆਂ ਇੱਥੇ ਮਈਆਂ ਨਵਾਉਣ ਆਉਂਦੇ। ਛੱਪੜ ਦਾ ਪਾਣੀ ਵਧੀਆ ਸੀਗਾ, ਕੰਦ ਵਰਗਾ ਚਿੱਟਾ ਪਾਣੀ ਸੀ, ਨਿੱਤਰਿਆ ਵਧੀਆ। ਨਹਾਉਂਦੇ ਨਹੁੰਦੇ ਰਹਿੰਦੇ ਸੀ ਇੱਥੇ ਬਹੁਤ ਸੀ। ਹੁਣ ਬਾਬੇ ਵੀ ਤੁਰ ਗਏ ਤੇ ਛੱਪੜ ਵੀ ਬ- ਦੰਦਰ ਗਿਆ, ਪਾਣੀ ਖਰਾਬ ਹੋ ਗਿਆ। ਇਹ ਪਿੱਪਲ ਹੈ, ਇਹ ਵੀ ਵਿਚਾਰਾ ਇਕੱਲਾ ਰੋਂਦਾ ਆ। ਹੁਣ ਤਖਤ ਪੋਜਿਆ ਸਰਪੰਚੀ ਨੇ ਬਣਾਇਆ ਸੀ। ਇਹ ਦ- ਕਿਤੇ ਘੰਟਾ ਦੋ ਘੰਟੇ ਆ ਜਾਂਦੇ ਆ, ਨਹੀਂ ਬਸ ਕੋਈ ਆਉਂਦਾ ਹੀ ਨਹੀਂ। ਆ ਵੇਖੋ ਤੁਸੀਂ, ਸਾਰਾ ਛੱਪੜ ਦਾ ਪਾਣੀ ਗੰਦਾ ਹੋ ਗਿਆ, ਥੋੜਾ ਗੰਦੇ ਹੋ ਗਏ। ਇੱਥੇ ਬਲਾਂ ਸੋਹਣਾ ਹੁੰਦਾ, ਪਹਿਲਾਂ ਬਾਬੇ ਮ- ਮਾਂਜਾ ਮਾਰਦੇ ਇੱਥੇ, ਬਾਲਟੀ ਨਾਲ ਪਾਣੀ ਛਿੜਕਦੇ ਸੀ। ਫਿਰ ਉਹ ਤੋਂ ਬਾਅਦ ਮੰਜੇ ਡਾਹ ਕੇ, ਨਹਾ ਕੇ ਛੱਪੜ ਦੇ ਫਿਰ ਮੰਜੇ ਡਾਹ ਕੇ ਇੱਥੇ ਪੈ ਜਾਂਦੇ, ਤਾਸ਼ ਖੇਡਦੇ ਸੀ। ਹੁਣ ਜਦੋਂ ਪੁਰਾਣੇ ਬਜ਼ੁਰਗ ਹੀ ਤੁਰ ਗਏ, ਬੁੜੇ ਤੁਰ ਗਏ, ਬੁੜ ਗਏ, ਰੌਣਕ ਨਾਲ ਹੀ ਲੈ ਗਏ ਬਾਬੇ ਆਪਦੇ। ਬਾਬੇ ਵੀ ਤੁਰ ਗਏ ਤੇ ਪਿੱਪਲ ਵੀ ਰੋਂਦਾ ਵਿਚਾਰਾ ਵੀ ਬਾਬੇ ਕਦੋਂ ਮੁੜ ਕੇ ਆਉਣਗੇ ਦੁਬਾਰਾ, ਕਦੋਂ ਇੱਥੇ ਆ ਕੇ ਮੇਰੇ ਹੇਠਾਂ ਰੌਣਕ ਲਾਉਣਗੇ। ਹੁਣ ਭਾਈ ਕੁੜੀਏ ਕੋਈ ਕਿਸੇ ਦੀ ਕਿਸੇ ਨਾਲ ਬਣਦੀ ਨਹੀਂ, ਬਸ ਕੋਈ ਅਗਲਾ ਆਪਦਾ ਬਾਲ ਭੇੜ ਕੇ ਅੰਦਰ ਹੀ ਬੈਠਾ ਰਹਿੰਦਾ। ਇੱਥੇ ਕੋਈ ਨਹੀਂ ਆਉਂਦਾ ਪਿੱਪਲਾਂ ਦਾ। ਅੱਗੇ ਇੰਨੀ ਰੌਣਕ ਹੁੰਦੀ ਸੀ, ਮੰਜੇ ਨਾਲ ਮੰਜਾ ਜੁੜ ਜਾਂਦਾ, ਇੱਥੇ ਤਾਸ਼ ਖੇਡੀ ਜਾਂਦੇ ਬੈਠੇ, ਘੁਲਾ ਘਲਾਈ ਕਰੀ ਜਾਂਦੇ। ਕੋਈ ਕਿਸੇ ਦਾ ਗੁੱਸਾ ਨਹੀਂ ਮੰਨਦਾ ਸੀ, ਕੋਈ ਕਿਸੇ ਨਾਲ ਆਏਂ ਨਹੀਂ ਸੀ ਵੀ ਯਾਰ ਸਾਡਾ ਵੱਟ ਦਾ ਰੌਲਾ ਜਾਂ ਕੋਈ ਹੋਰ ਰੌਲਾ, ਕੁਛ ਨਹੀਂ। ਸਾਰੇ ਇਕੱਠੇ ਇੱਕੇ ਹੀ ਬੈਠੇ ਥਾਂ ਤੇ ਖੇਡੀ ਜਾਂਦੇ। ਜਦੋਂ ਜੀ ਕਰਦਾ ਮੁੰਡੇ ਸਾਡੇ, ਅਸੀਂ ਛੋਟੇ ਹੁੰਦੇ ਹਾਣੀ ਜੀ ਸੀ, ਮੇਰੇ ਹਾਣੀ ਮੁੰਡੇ ਸੀਗੇ, ਵਿੱਚ ਕੁੱਦੀ ਜਾਣਾ, ਚੁੰਬੀਆਂ ਲਾ ਲਾ ਫ- ਲਾਉਣੀਆਂ, ਉੱਧਰ ਭੱਜ ਗਏ, ਉੱਧਰ ਭੱਜ ਗਏ, ਛੱਪੜ ਦੇ ਵਿੱਚ ਘੂਲੀ ਭੱਜੇ ਫਿਰਨਾ। ਮਈਆਂ ਦੀਆਂ ਪੂਛਾਂ ਫੜ ਕੇ ਮਈਆਂ ਨਵਾਉਂਦੇ। ਬੁੜੀਆਂ ਨੇ ਆ ਜਾਣਾ ਵੀ ਭਾਈ ਸਾਡੇ ਮਈਆਂ ਕੱਢ ਦਿਓ, ਵੜ ਜਾਣਾ ਵਿੱਚ ਜਾ ਕੇ ਮਈਆਂ ਕੱਢ ਦੇਣੀਆਂ। ਅੱਗੇ ਤਾਂ ਆਏਂ ਸੀ ਭਾਈ, ਟਾਈਮ ਚੰਗਾ ਸੀਗਾ।
ਤੇ ਨਹੀਂ ਭਾਈ, ਹੁਣ ਹੈ ਨਹੀਂ ਉਹ ਗੱਲਾਂ।
ਅੱਜ ਕੱਲ੍ਹ ਤਾਂ ਉਹ ਗੱਲਾਂ ਰਹੀਆਂ ਨਹੀਂ, ਹਨਾ?
ਪੁਰਾਣੇ ਬੁੜਿਆਂ ਦੀਆਂ ਰੌਣਕਾਂ ਅਤੇ ਪੁਰਾਣੇ ਕੰਮ ਸੀ ਜਿਹੜੇ, ਉਹ ਸਾਰੇ ਬੁੜਿਆਂ ਦੇ ਨਾਲ ਹੀ ਸੀਗੇ। ਹੁਣ ਤਾਂ ਨਵਾਂ ਤਾਂ ਕੋਈ ਬੁਲਾਉਂਦਾ ਹੀ ਨਹੀਂ, ਨਾ ਹੀ ਕੋਈ ਕਿਸੇ ਨੂੰ ਬੁਲਾਵੇ, ਨਾ ਕੋਈ ਆਵੇ ਇੱਥੇ। ਅੱਗੇ ਬੁੜੇ ਸਾਰਾ ਦਿਨ ਨਾਲੇ ਤਾਂ ਖੇਤੋਂ ਕੰਮ ਕਰਕੇ ਆਉਂਦੇ, ਨਾਲੇ ਛੱਪੜ ਦੇ ਵਿੱਚ ਨਹਾਉਂਦੇ ਸੀ, ਫਿਰ ਮੰਜੇ ਲਿਆ ਕੇ ਇੱਥੇ ਰੱਖ ਕੇ ਨਹਾ ਕੇ ਫਿਰ ਮੰਜੇ 'ਤੇ ਬੈਠੇ ਤਾਸ਼ ਖੇਡਦੇ, ਕੋਈ ਪਿਆ ਗੱਲਾਂ ਸੁਣਾਉਂਦਾ, ਕੋਈ ਕਹਿੰਦਾ ਮੈਂ ਬੀਜਤਾ, ਕੋਈ ਕਹਿੰਦਾ ਮੈਂ ਵਾਹਣ ਵਾਹ ਕੇ ਰੱਖੀ ਬੈਠਾ, ਕੋਈ ਕਹਿੰਦਾ ਨਾ ਫਸਲ ਐਂ ਹੋ ਗਈ, ਕੋਈ ਕਹਿੰਦਾ ਮੈਂ ਗੁਆਰਾ ਬੀਜਿਆ। ਬਸ ਐਂ ਮਤਲਬ ਗੱਲਾਂ ਇੱਕ ਦੂਜੇ ਨੂੰ ਦਵਾਈ ਛਿੜਕਤੀ, ਕੋਈ ਕਹਿੰਦਾ ਮੈਂ ਪਾਣੀ ਲਾਤਾ, ਕੋਈ ਕੁਛ, ਕੋਈ ਕਿਵੇਂ, ਆਪਦੀਆਂ ਖੇਤੀ ਦੀਆਂ ਗੱਲਾਂ ਕਰਦੇ ਸੀ, ਇੱਕ ਦੂਜੇ ਨੂੰ ਰਾਏ ਪੁੱਛਦੇ ਸੀ, ਰਾਏ ਦਿੰਦੇ ਸੀ। ਹੁਣ ਤਾਂ ਨਾ ਕੋਈ ਪੁੱਛੇ ਨਾ ਕੋਈ ਰਾਏ ਦੇਵੇ। ਬਾਹਰ ਭੇੜੇ ਹੱਸਦੇ ਹੀ ਲਾ ਲੈਂਦੇ, ਸਾਰਾ ਦਿਨ ਬਾਹਰ ਭਿੜਾ ਰਹਿੰਦਾ, ਚੋਰੀਆਂ ਠੱਗੀਆਂ ਬਾਹਲੀਆਂ ਹੋਈ ਜਾਂਦੀਆਂ, ਕੋਈ ਕਿਸੇ ਨੂੰ ਪੁੱਛਦਾ ਨਹੀਂ, ਨਾ ਹੀ ਕੋਈ ਬਾਹਰ ਨਿਕਲਦਾ। ਇੱਥੇ ਆ ਅਜੇ ਸਾਡੇ ਘਰਾਂ 'ਚ ਤਾਂ ਫੇਰ ਮੁੰਡੇ ਖੁੰਡੇ ਆ, ਚੱਲ ਹੈਗੇ ਆ ਦਸ ਕੁ ਮੁੰਡੇ ਘਰਾਂ ਦੇ, ਪੰਦਰਾਂ ਕੁ, ਘੰਟਾ ਦੋ ਘੰਟੇ ਇੱਥੇ ਤੜਕੇ ਲਾ ਜਾਂਦੇ ਆ, ਦੁਪਹਿਰੇ ਚਾਰ ਪੰਜ ਕੁ ਵਜੇ ਤਾਈਂ ਫੇਰ ਦੋ ਘੰਟੇ ਦੇ ਥੜੇ ਦੇ ਲਾ ਜਾਂਦੇ। ਇਕੱਠੇ ਹੋ ਕੇ ਸਾਰਿਆਂ ਨੇ ਇਹ ਤਖਤ ਪੋਚ ਬਣਾਇਆ ਬਹਿਣ ਵਾਸਤੇ ਵੀ ਚੱਲ ਬਹਿ ਜਾਂਦੇ। ਸਿਆਲ 'ਚ ਤਾਂ ਕੋਈ ਬਹਿੰਦਾ ਨਹੀਂ, ਗਰਮੀ ਗਰਮੀ 'ਚ ਇੱਥੇ ਦੋ ਦੋ ਘੰਟੇ ਲਾ ਜਾਂਦੇ ਤਾਸ਼ ਖੇਡਦੇ। ਅਤੇ ਪਰ ਹੁਣ ਹੈ ਹੀ ਨਹੀਂ ਕਿਸੇ ਦਾ ਮਾਹੌਲ ਹੀ ਹੈ ਨਹੀਂ, ਨਾ ਕੋਈ ਕਿਸੇ ਦਾ ਪਿਆਰ ਆ, ਨਾ ਕੋਈ ਕਿਸੇ ਨੂੰ ਕੋਈ ਸਮਝਦਾ। ਬਸ ਆਪਣਾ ਆਪਣੇ ਘਰੇ ਜਿੰਦੇ ਲਾਏ ਆ, ਟੀ ਵੀ ਵੇਖੀ ਜਾਂਦੇ ਆ ਜਾਂ ਮੋਬਾਇਲ ਵੇਖੀ ਜਾਂਦੇ। ਹੁਣ ਵਾਲੇ ਮੁੰਡੇ ਕੀ, ਕੁੜੀਆਂ ਕੀ, ਬੁੜੀਆਂ ਕੀ, ਸਭ ਮੋਬਾਇਲਾਂ 'ਤੇ ਉਂਗਲਾਂ ਮਾਰੀ ਜਾਂਦੇ ਆ। ਇਹ ਬਾਹਰ ਤਾਂ ਇਕੱਠੇ ਕੋਈ ਹੁੰਦਾ ਹੀ ਨਹੀਂ ਗਾ, ਬਸ ਮਾਹੌਲ ਹੀ ਇਹੋ ਜਿਹਾ, ਕੋਈ ਸਿਆਣਦਾ ਹੀ ਨਹੀਂ ਕਿਸੇ ਨੂੰ। ਨਹੀਂ ਅੱਗੇ ਆਹ ਪਾਣੀ ਵੇਖੋ ਤੁਸੀਂ, ਹੁਣ ਇੰਨਾ ਗੰਧਲਾ ਪਾਣੀ, ਅਤੇ ਅੱਗੇ ਇਹ ਪਾਣੀ ਤੁੰਦ ਵਰਗਾ ਚਿੱਟਾ ਹੁੰਦਾ ਸੀ, ਐਂ ਮੌਜ ਨਾਲ ਚੁੰਬੀਆਂ ਲਾਉਂਦੇ, ਨਹਾਉਂਦੇ, ਕੁੱਦਦੇ। ਲੱਕੜ ਵਿੱਚ ਸੁੱਟ ਲੈਣੀ, ਲੱਕੜ ਦੇ ਉੱਤੇ ਤਿੰਨ ਤਿੰਨ ਚਾਰ ਚਾਰ ਜਾਣੇ ਬਹਿ ਕੇ ਅਤੇ ਉਹਨੂੰ ਪਾਣੀ ਨੂੰ ਐਂ ਕਰ ਕਰਕੇ ਅਤੇ ਫਿਰ ਐਂ ਤੋੜੀ ਉੱਤੇ ਹੂਟੇ ਲੈਂਦੇ ਤੁਰੇ ਫਿਰਦੇ। ਸਾਹਣ ਹੁੰਦਾ ਸੀ, ਸਾਹਣ ਪਿੰਡ ਦੇ ਵਿੱਚ ਸਾਹਣ ਆ ਗਿਆ, ਸਾਹਣ ਦੇ ਉੱਤੇ ਬਹਿ ਗਏ, ਸਾਹਣ ਨੂੰ ਹੂਟੇ ਲੈਂਦੇ, ਚੌੜ ਕਰਦੇ। ਅੱਗੇ ਤਾਂ ਮਾਹੌਲ ਇਹੋ ਜਿਹਾ ਸੀ ਵੀ ਸਾਰਾ ਘੁਲੀ ਜਾਂਦੇ, ਕੱਖ ਖੇਡੀ ਜਾਂਦੇ। ਖੇਤੋਂ ਆਉਣਾ, ਪਿੱਪਲ ਹੇਠ ਜਾਣਾ, ਛੇਤੀ ਚੱਲੀਏ ਪਿੱਪਲ ਹੇਠ, ਬਾਬੇ ਬੈਠੇ ਉੱਥੇ ਨਹਾਈਏ ਛੱਪੜ 'ਤੇ। ਛੱਪੜ 'ਤੇ ਨਹਾਉਂਦੇ ਸੀ, ਇੱਥੇ ਨਹਾ ਕੇ ਅਤੇ ਇੱਥੇ ਨੀਕਰਾਂ ਨਿਚੋੜ ਕੇ ਅਤੇ ਇੱਥੇ ਹੀ ਉਵੇਂ ਗਿੱਲੀਆਂ ਪਾ ਦਿੰਦੇ, ਸੁੱਕ ਜਾਂਦੀਆਂ ਸੀਗੀਆਂ। ਲੀੜੇ ਵੀ ਉਵੇਂ ਗਿੱਲੇ ਧੋ ਕੇ ਅਤੇ ਸੁੱਕਣੇ ਪਾ ਕੇ ਅਤੇ ਉਵੇਂ ਪਾ ਲੈਣਾ। ਘਰ ਦੇ ਸੱਦ ਕੇ ਲਿਆਂਦੇ, ਆ ਜਾਓ ਵੀ ਭਾਈ ਹੁਣ ਤੁਸੀਂ ਬਹੁਤ ਚਿਰ ਹੋ ਗਿਆ ਨਹਾਈ ਜਾਂਦੇ ਨੂੰ, ਆ ਜਾਓ ਨਿਕਲਿਓ ਬਾਹਰ। ਫਿਰ ਨਿਕਲਦੇ, ਜਾਂ ਕਿਤੇ ਵੱਡਾ ਬੰਦਾ ਕੋਈ ਆ ਜਾਂਦਾ, ਫਿਰ ਟੰਬਾ ਲੈ ਕੇ ਜਦੋਂ ਸਾਡੇ ਮਗਰ ਪੈ ਜਾਂਦਾ, ਫਿਰ ਅਸੀਂ ਡਰਦੇ ਉਹ ਦੂਜੇ ਪੱਤਾਂ ਨਿਕਲ ਜਾਂਦੇ। ਉੱਧਰੋਂ ਫਿਰ ਅਸੀਂ ਐਂ ਦੀ ਹੋ ਕੇ ਅਤੇ ਘਰੋਂ ਘਰੀ ਵੜ ਜਾਂਦੇ। ਬਾਪੂ ਆ ਜਾਂਦਾ ਟੰਬਾ ਲੈ ਕੇ, ਆਉਂਦਾ ਬਣਾਉਂਦਾ ਢੇਕੇ ਸਾਨੂੰ, ਖੜ੍ਹ ਜਾਓ ਤੁਸੀਂ, ਐਂ ਨਹੀਂ ਨਿਕਲਦੇ ਗੇ। ਅੱਗੇ ਤਾਂ ਐਂ ਸੀ, ਇੱਕ ਬੰਦਾ ਟੰਬਾ ਲੈ ਕੇ ਵੜ ਜਾਂਦਾ ਵੀ ਨਿਕਲਦੇ ਨਹੀਂ, ਮੈਂ ਕੱਢਦਾ, ਫਿਰ ਸਾਰੇ ਭੱਜ ਜਾਂਦੇ ਸੀਗੇ। ਅੱਗੇ ਭਾਈ ਟਾਈਮ ਚੰਗਾ ਸੀ, ਹੁਣ ਟਾਈਮ ਨਹੀਂ ਆ ਚੰਗਾ। ਹੁਣ ਤਾਂ ਅਗਲਾ ਮਾੜਾ ਜਿਹਾ ਕਿਸੇ ਨੂੰ ਆਪਦਾ ਨਹੀਂ ਕੋਈ ਕਹਾਉਂਦਾ ਅਤੇ ਦੂਜੇ ਨੂੰ ਆਪਾਂ ਕੀ ਆਖਾਂਗੇ, ਦੂਜੇ ਨੂੰ ਕਵਾਂਗੇ ਤਾਂ ਅਗਲਾ ਗਾਲ ਕੱਢਦਾ, ਕੋਈ ਗਲ ਪੜਦਾ।
ਆਹ ਵੇਖ ਲਓ ਹੁਣ ਪਿੱਪਲ ਵੀ ਰੋਈ ਜਾਂਦਾ, ਥੜੇ ਤੇ ਵੀ ਖੱਬਲ ਖੜਾ, ਗੰਦ ਪਿਆ ਇੰਨਾ, ਜਦੋਂ ਕੋਈ ਬਹਿੰਦਾ ਹੀ ਨਹੀਂ। ਅੱਗੇ ਇੱਥੇ ਭਾਵੇਂ ਥੱਲੇ ਬਹਿ ਕੇ ਰੋਟੀ ਖਾ ਲੈਂਦੇ, ਇਹੋ ਜਿਹਾ ਸਾਫ ਸਾਫ ਰੱਖਦੇ ਸੀ। ਇਹੋ ਜਿਹਾ ਬਣਾ ਕੇ ਤੜਕੇ ਮਾਂਜਾ ਲਾਉਣਾ, ਪਾਣੀ ਛਿੜਕਣਾ, ਫਿਰ ਮੰਜੇ ਡਾਹ ਕੇ ਦੁਪਹਿਰਾ ਕੱਟਣਾ, ਗੱਲਾਂ ਬਾਤਾਂ ਕਰਨੀਆਂ।